ਸੁਖਦੇਵ ਸਿੰਘ।
ਸਿੰਘ ਜੀ, ਕੀ ਮਾਮਲਾ ਹੈਗਾ ਜਿਹੜਾ ਅੱਜ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ, ਕਿਉਂ ਕਰ ਰਹੇ ਹੋ?
ਇਹ ਜੀ ਪੰਜਾਬ ਸਰਕਾਰ ਚਿੱਪ ਵਾਲੇ ਮੀਟਰ ਜਿਹੜੇ ਆ ਉਹ ਪਿੰਡਾਂ ਦੇ ਵਿੱਚ ਲਾ ਰਹੀ ਆ, ਜਿਸ ਦਾ ਅਸੀਂ ਸਖਤ ਵਿਰੋਧ ਕਰਦੇ ਆ, ਉਹ ਬਿਲਕੁਲ ਨਹੀਂ ਲੱਗਣ ਦਿਆਂਗੇ।
ਕੀ ਕਾਰਨ ਵਿਰੋਧ ਕਰ ਰਹੇ ਹੋ?
ਵੇਖੋ ਜੀ, ਮੋਬਾਈਲਾਂ ਦੇ ਰੀਚਾਰਜ ਕਰਾਉਣੇ ਅੱਜ ਕੱਲ੍ਹ ਇੰਨੇ ਮਹਿੰਗੇ ਹੋ ਗਏ, ਉਹ ਔਖੇ ਹੋ ਗਏ ਆ, ਤੇ ਜਿਹੜੇ ਜਦੋਂ ਚਿੱਪ ਵਾਲੇ ਮੀਟਰ ਲੱਗ ਗਏ, ਲੋਕ ਗਰੀਬ ਜਿਹੜੇ ਹੈਗੇ ਜਾਂ ਆਮ ਜਨਤਾ ਹੈਗੀ ਆ, ਉਹ ਮੀਟਰਾਂ ਦੇ ਰੀਚਾਰਜ ਕਿਵੇਂ ਕਰਵਾਇਆ ਕਰੂਗੀ? ਉਹਨਾਂ ਲਈ ਬੜੀ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਣਾ। ਇਹ ਬਹੁਤ ਹੀ ਅਤਿਅੰਤ ਤੇ ਨਿੰਦਣਯੋਗ ਗੱਲ ਹੈ।
ਕੀ ਕਹਿ ਸਕਦੇ ਆ ਕਿ ਸੈਂਟਰ ਕਿਉਂ ਪੰਜਾਬ ਦੇ ਨਾਲ ਧੱਕਾ, ਇਕੱਲਾ ਪੰਜਾਬ ਦੇ ਨਾਲ ਧੱਕਾ ਕਿ ਹੋਰ ਵੀ ਸੂਬਿਆਂ ਦੇ ਨਾਲ ਹੋ ਰਿਹਾ?
ਹਮੇਸ਼ਾ ਹੀ ਪੰਜਾਬ ਦੇ ਨਾਲ ਜਿਹੜਾ ਮਤਰੇਈ ਮਾਂ ਵਾਲਾ ਸੈਂਟਰ ਨੇ ਸਲੂਕ ਕੀਤਾ ਹੈ। ਜਦੋਂ ਵੀ ਪੰਜਾਬ ਦੇ ਹੱਕਾਂ ਦੀ ਗੱਲ ਆਈ ਹੈ ਤੇ ਸੈਂਟਰ ਨੇ ਹੱਕਾਂ ਨੂੰ ਦਬਾਇਆ ਹੀ ਆ। ਸੋ ਹੁਣ ਵੀ ਇਸੇ ਤਰ੍ਹਾਂ ਜਿਹੜਾ ਵਾ ਜਿਹੜਾ ਬਿਜਲੀਕਰਨ ਦਾ ਜਿਹੜਾ ਵਾ ਉਹ ਨਿੱਜੀਕਰਨ ਕਰਕੇ ਜਿਹੜਾ ਵਾ ਬਿਜਲੀ ਅਦਾਰੇ ਨੂੰ ਇਹ ਤੇ ਜਿਹੜਾ ਉਹ ਨਿੱਜੀਕਰਨ ਕਰਕੇ ਪੰਜਾਬ ਦਾ ਜਿਹੜਾ ਵਾ ਸਾਹ ਰਗ ਨੂੰ ਜਿਹੜਾ ਵਾ ਘੁੱਟਿਆ ਜਾ ਰਿਹਾ ਲੋਕਾਂ ਦੀ ਨੂੰ, ਤੇ ਲੋਕਾਂ ਨੂੰ ਜਿਹੜਾ ਵਾ ਇਹਦੇ ਵਿੱਚ ਜਿਹੜਾ ਵਾ ਬੜੀ ਪੀੜਾ ਦਾ ਮੁਸ਼ਕਲ ਜਿਹੜਾ ਸਾਹਮਣਾ ਕਰਨਾ ਪੈ ਸਕਦਾ।
ਮਜ਼ਦੂਰ ਦੀ ਗੱਲ ਕਰੀਏ, ਇੱਕ 400 ਰੁਪਇਆ ਦਿਹਾੜੀ ਹੈ ਮਜ਼ਦੂਰ ਦੀ, ਉਹ ਕੀ ਰੀਚਾਰਜ ਕਰਾਊਗਾ ਕਿ ਬੱਚੇ ਪਾਲੂਗਾ ਆਪਣੇ ਅੱਜ ਦੇ ਸਮੇਂ 'ਚ?
ਵੇਖੋ ਜੀ, ਇਸੇ ਕਰਕੇ ਜਿਹੜਾ ਅਸੀਂ ਵਿਰੋਧ ਕਰ ਰਹੇ ਹੈਗੇ ਕਿ ਮਜ਼ਦੂਰ ਨੂੰ ਬਹੁਤ ਮੁਸ਼ਕਲ ਹੈਗੀ ਆ, ਉਹ 400 ਰੁਪਏ ਦਿਹਾੜੀ ਦੇ ਨਾਲ ਘਰ ਦਾ ਚੁੱਲ੍ਹਾ ਨਹੀਂ ਚੱਲਦਾ, ਤੇ ਜਿਹੜੇ ਰੀਚਾਰਜ ਹੈਗੇ ਆ 5 7 10 ਹਜ਼ਾਰ ਰੁਪਇਆ ਕਿਵੇਂ ਉਹ ਆਪਣੇ ਜਿਹੜਾ ਵਾ ਸਮਾਰਟਫੋਨ ਜਿਹੜੇ ਮੀਟਰ ਹੈਗੇ ਉਹਨਾਂ ਦੇ ਵਿੱਚ ਪਾਇਆ ਕਰਨਗੇ, ਤੇ ਫਿਰ ਕਿਵੇਂ ਚੱਲਿਆ ਕਰੂਗਾ ਮੀਟਰ? ਕਿਉਂਕਿ ਹੁਣ ਤਾਂ ਬਿੱਲ ਆਉਂਦੇ ਆ, ਇਹ ਕੁਛ ਮਾਫ ਵੀ ਹੈਗੇ ਆ, ਕੁਝ ਆਉਂਦੇ ਵੀ ਆ, ਚਲੋ ਥੋੜ੍ਹੇ ਥੋੜ੍ਹੇ ਕਰਕੇ ਤਰ ਜਾਂਦੇ ਆ। ਜੇ ਨਹੀਂ ਤਰਦੇ ਉਦੋਂ ਅਗਲੇ ਮਹੀਨੇ ਸ਼ਿਫਟ ਕਰਕੇ ਅਗਲੇ ਵਾਰੀ ਕਿਸ਼ਤਾਂ ਕਰਕੇ ਵਿਚਾਰੇ ਤਾਰ ਲੈਂਦੇ ਆ। ਪਰ ਜੇ ਇਹ ਸਮਾਰਟ ਮੀਟਰ ਲੱਗ ਕੇ ਇਹਨਾਂ ਦੇ ਨਾਲ ਬਹੁਤ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ।
ਕੀ ਕਹਿ ਸਕਦੇ ਅੱਜ ਜਿਹੜਾ ਰੋਸ ਪ੍ਰਦਰਸ਼ਨ ਹੈਗਾ ਆ ਅੰਮ੍ਰਿਤਸਰ, ਜਿੱਦਾਂ ਐਕਸੀਅਨ ਕਹਿ ਸਕਦੇ ਆ, ਹੋਰ ਵੀ ਜਿਹੜੇ ਕਿੱਥੇ ਕਿੱਥੇ ਮਤਲਬ ਜਿਹੜੇ ਕਿ ਪ੍ਰਦਰਸ਼ਨ ਪੂਰੇ ਪੰਜਾਬ ਭਰ ਦੇ ਵਿੱਚ ਹੈ ਕਿ ਇਕੱਲੇ ਅੰਮ੍ਰਿਤਸਰ ਡਿਸਟ੍ਰਿਕਟ 'ਚ ਹੈ?
ਹਾਂਜੀ, ਇਹ ਨਾ ਜੀ ਪੰਜਾਬ ਦੇ ਵਿੱਚ ਸਾਰੇ ਵੱਖ-ਵੱਖ ਥਾਵਾਂ 'ਤੇ ਜਿਹੜੇ ਵਾ ਰੋਸ ਪ੍ਰਦਰਸ਼ਨ ਪਬਲਿਕ ਵੱਲੋਂ ਹੋ ਰਹੇ ਆ। ਸਾਡੇ ਵੀ ਇੱਥੇ ਜਿਹੜੇ ਕਿਸਾਨਾਂ ਨੇ ਡੀਸੀ ਸਾਹਿਬ ਦੇ ਦਫ਼ਤਰ ਤੇ ਹੋਰਨਾਂ ਥਾਵਾਂ 'ਤੇ ਜਿਹੜਾ ਵਾ ਰੋਸ ਪ੍ਰਦਰਸ਼ਨ ਅੱਜ ਕਰ ਰਹੇ ਹੈਗੇ ਆ। ਜਿਹੜੇ ਲੋਕ ਪਿੰਡਾਂ ਵਾਲੇ ਅੰਮ੍ਰਿਤਸਰ ਸਾਹਿਬ ਨਹੀਂ ਸੀ ਜਾ ਸਕਦੇ, ਉਹਨਾਂ ਨੇ ਪਿੰਡਾਂ ਦੇ ਵਿੱਚ ਰਹਿ ਕੇ ਜਿਹੜਾ ਵਾ ਉਹ ਵੀ ਅਸੀਂ ਵਿਰੋਧ ਦਰਜ ਕਰਾਉਣਾ। ਸਰਕਾਰ ਨੂੰ ਪਤਾ ਲੱਗੇ ਕਿ ਜਿਹੜੇ ਪਿੰਡਾਂ ਦੇ ਵਿੱਚੋਂ ਨਹੀਂ ਜਾ ਸਕਦੇ ਉਹ ਐਵੇਂ ਸੁੱਤੇ ਨਹੀਂ ਹੈਗੇ ਲੋਕ, ਉਹ ਜਾਗਦੇ ਪਏ ਆ। ਲੋਕਾਂ ਨੂੰ ਸਰਕਾਰ ਦੀਆਂ ਮਾਰੂ ਨੀਤੀਆਂ ਦਾ ਪਤਾ ਵਾ, ਤਾਂ ਕਿ ਅਸੀਂ ਇੱਥੇ ਜਿਹੜਾ ਵਾ ਆਪਣਾ ਜਿਹੜਾ ਵਾ ਵਿਰੋਧ ਜਿਹੜਾ ਵਾ ਉਹ ਸਰਕਾਰ ਦੇ ਕੰਨਾਂ ਤੱਕ ਜਿਹੜਾ ਵਾ ਉਹ ਪਹੁੰਚਾਉਣਾ ਚਾਹੁੰਦੇ ਆ ਕਿ ਜਿਹੜਾ ਸਰਕਾਰ ਉਹ ਨਿੱਜੀਕਰਨ ਕਰਨਾ ਬੰਦ ਕਰੇ, ਤਾਂ ਜੋ ਲੋਕਾਂ ਦਾ ਜਿਹੜਾ ਵਾ ਉਹ ਭਲਾ ਹੋ ਸਕੇ।
ਇਕੱਲਾ ਇਹ ਸੈਂਟਰ ਸਰਕਾਰ ਦਾ ਕਿ ਪੰਜਾਬ ਸਰਕਾਰ ਦਾ ਰੋਲ ਵੀ ਆ?
ਨਹੀਂ ਜੀ, ਇਹ 'ਚ ਇਹ ਦੋਵਾਂ ਸਰਕਾਰਾਂ ਦੇ ਜਿਹੜਾ ਵਾ ਰਵੱਈਆ ਜਿਹੜਾ ਵਾ ਉਹ ਸਹੀ ਨਹੀਂ ਹੈਗਾ ਪੰਜਾਬ ਲਈ।
ਕੀ ਕਹਿ ਸਕਦੇ ਕਿ ਇੱਥੇ ਰਾਜ ਪੱਧਰੀ ਸਮਾਗਮ ਵੀ ਹੈਗਾ ਭਗਵੰਤ ਮਾਨ ਦਾ ਬਾਬਾ ਬਕਾਲਾ ਸਾਹਿਬ 9 ਅਗਸਤ ਨੂੰ, ਕੀ ਉੱਥੇ ਵੀ ਵਿਰੋਧ ਹੋਵੇਗਾ?
ਬਿਲਕੁਲ ਹੋਣਾ ਚਾਹੀਦਾ ਜੀ, ਤੇ ਵਿਰੋਧ ਵੱਡੇ ਲੈਵਲ ਤੇ ਅਸੀਂ ਕਰਾਂਗੇ ਉੱਥੇ, ਇਹਨਾਂ ਦਾ ਉੱਥੇ ਸਮਾਗਮ ਅਸੀਂ ਚੱਲਣ ਨਹੀਂ ਦਿਆਂਗੇ, ਕਿਉਂਕਿ ਜਿਹੜੇ ਹਾਲਾਤ ਇਹਨਾਂ ਨੇ ਬਣਾਏ ਹੋਏ ਆ ਪੰਜਾਬ ਦੇ, ਬਹੁਤ ਬੁਰੇ ਹਾਲਾਤ ਆ। ਇਹ ਜਿਹੜੇ ਇਹ ਆਪਾਂ ਨਿੱਜੀਕਰਨ ਦੇ ਹੋਰ ਵੀ ਮਸਲੇ ਬੜੇ ਹੈਗੇ ਆ ਜਿਨ੍ਹਾਂ ਦੀ ਅੱਜ ਨਹੀਂ ਗੱਲ ਕਰ ਸਕਦੇ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵਾ ਉਹਨਾਂ ਦੇ ਵਿੱਚ ਜਿਹੜੀਆਂ ਪਰਤਾਂ ਖੋਲ੍ਹੀਆਂ ਜਾਣਗੀਆਂ।
ਹਾਂਜੀ।
ਸਰਦਾਰ ਹਰਦੇਵ ਸਿੰਘ, ਪਿੰਡ ਕਾਲੇ।
ਸਰਦਾਰ ਹਰਦੇਵ ਸਿੰਘ ਜੀ, ਤੁਸੀਂ ਅੱਜ ਕਿਸਾਨ ਮਜ਼ਦੂਰ ਏਕਤਾ ਦੀ ਯੂਨੀਅਨ ਵੱਲੋਂ ਅੱਜ ਕਿੱਥੇ ਜਾ ਰਹੇ ਹੋ?
ਅਸੀਂ ਚੀਫ ਦੇ ਜਾ ਰਹੇ ਹਾਂ ਜੀ, ਅੰਮ੍ਰਿਤਸਰ ਜਹਾਜ਼।
ਚੀਫ ਦੇ।
ਹਾਂਜੀ।
14 ਤਰੀਕ ਦਾ ਐਲਾਨ ਸੀ, ਅੱਜ ਦਾ ਹੀ ਆ?
ਹਾਂਜੀ, ਅੱਜ ਦਾ ਜੀ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਮੀਟਰਾਂ ਦੇ ਵਿਰੋਧ ਦੇ ਵਿੱਚ ਹਾਂ ਜੀ। ਪਬਲਿਕ ਦੇ ਹੱਕਾਂ ਵਾਸਤੇ ਅਸੀਂ ਖੜੇ ਹਾਂ ਮੋਢੇ ਨਾਲ ਮੋਢਾ ਲਾ ਕੇ। ਅਸੀਂ ਇਹ ਮੀਟਰ ਨਹੀਂ ਲੱਗਣ ਦਿਆਂਗੇ। ਇਹ ਬਹੁਤ ਘਾਤਕ ਮੀਟਰ ਆ, ਇਹਨਾਂ ਦੇ ਅਸੀਂ ਬਿਲਕੁਲ ਵਿਰੋਧ ਕਰਦੇ ਹਾਂ ਜੀ।
ਅੱਜ ਤੁਸੀਂ ਵਿਰੋਧ ਕਰਨ ਲਈ ਜਾ ਰਹੇ ਆ, ਅਗਲਾ ਕੋਈ ਰਣਨੀਤੀ ਤੁਹਾਡੀ ਅੱਜ ਕੋਈ ਲੀਕੀ ਜਾਊਗੀ ਉੱਥੋਂ?
ਹਾਂਜੀ, ਉਹ ਅਗਲੀ ਕਾਰਵਾਈ ਜਿਹੜੀ ਆ ਉਹ ਜਥੇਬੰਦੀਆਂ ਕਰਨਗੀਆਂ ਜੀ। ਜੋ ਜਥੇਬੰਦੀਆਂ ਦਾ ਆਰਡਰ ਹੋਊਗਾ ਉਹ ਕਰਾਂਗੇ।
ਜਥੇਬੰਦੀ ਦੀ ਅਗਵਾਈ ਕੌਣ ਕਰ ਰਿਹਾ?
ਜਥੇਬੰਦੀ ਬਲਦੇਵ ਸਿੰਘ ਇੱਥੋਂ ਪਿੰਡ ਕਾਲੇ ਕੇ ਤੋਂ ਤੇ
ਤੁਹਾਡੇ ਸੂਬਾ ਪ੍ਰਧਾਨ ਜਾਂ ਜ਼ਿਲ੍ਹੇ ਪ੍ਰਧਾਨ ਜਾਂ ਪੰਜਾਬ ਪ੍ਰਧਾਨ ਕੌਣ ਕਰ ਰਿਹਾ ਜੀ?
ਸਗਨ ਸਿੰਘ ਪੰਧੇਰ ਜੀ ਕਰ ਰਹੇ ਨੇ ਤੇ ਸੂਬਾ ਆਗੂ ਸਤਨਾਮ ਸਿੰਘ ਪੰਨੂ ਤੇ ਸੁਖਿੰਦਰ ਸਿੰਘ ਆਪਣਾ ਸਭਰਾਂ।
ਸਬਰਾਂ।
ਹਾਂ।
ਕਿੰਨਾ ਕੁ ਕਹਿ ਸਕਦੇ ਇਕੱਠ ਅੱਜ ਅੰਮ੍ਰਿਤਸਰ ਡਿਸਟ੍ਰਿਕਟ 'ਚ ਹੋ?
ਬਹੁਤ ਜ਼ਿਆਦਾ ਉਹ ਇਕੱਠ ਜੀ, ਵੱਡੀ ਪੱਧਰ ਤੇ ਹੋ ਰਿਹਾ ਜੀ।
ਇਹ ਹਰ ਵਰਗ ਨੂੰ ਮਾਰ ਪਊਗੀ ਕਿ ਇਕੱਲੇ ਵਪਾਰੀ ਨੂੰ ਤੇ ਦੁਕਾਨਾਂ ਵਾਲਿਆਂ ਨੂੰ ਤੇ ਸਰਕਾਰੀ ਮੁਲਾਜ਼ਮਾਂ ਨੂੰ? ਕਲੀਅਰ ਕਰ ਦਿਓ।
ਇਹ ਜੀ ਸਾਰਿਆਂ ਨੂੰ ਮਾਰ ਪੈਣੀ ਆ ਜੀ ਇਹ ਚਿੱਪ ਵਾਲੇ ਮੀਟਰਾਂ ਦੀ। ਕੋਈ ਵੀ ਬੰਦਾ ਜਿਹੜਾ ਵਾ ਇਹਦੇ ਤੋਂ ਨਹੀਂ ਬਚ ਸਕਦਾ ਜੀ।
ਕੀ ਕਹਿ ਸਕਦੇ, ਕੁਝ ਸਰਕਾਰਾਂ ਦੇ ਬੰਦੇ ਵੀ ਹੈਗੇ ਆ।
ਸਰਕਾਰਾਂ ਦੇ ਬੰਦਿਆਂ ਨੂੰ ਵੀ ਪੈਣੀ ਆ ਜੀ, ਉਹ ਵੀ ਨਹੀਂ ਬਚ ਨਹੀਂ ਸਕਦੇ ਜੀ ਇਸ ਚੀਜ਼ ਤੋਂ।
ਲੱਗਣੇ ਉਹਨਾਂ ਦੇ ਬੂਹੇ ਅਗਾੜੀ ਆ।
ਹਾਂਜੀ।
ਕੀ ਕਹਿ ਸਕਦੇ ਕਿ ਦੱਸਿਆ ਜਾਂਦਾ ਕਿ ਸਰਕਾਰੀ ਜਿਹੜੇ ਮੁਲਾਜ਼ਮ ਹੈਗੇ ਪਹਿਲੇ ਉਹਨਾਂ ਦੇ ਘਰਾਂ 'ਚ ਲੱਗਣਗੇ, ਫਿਰ ਲੋਕਾਂ ਦੇ ਘਰਾਂ 'ਚ ਲੱਗਣਗੇ।
ਉਹ ਜੀ ਉਹ ਸਰਕਾਰ ਦੇ ਬੰਦੇ ਉਹ ਉਹਨਾਂ ਨੇ ਤਾਂ ਹੀ ਲਾਉਣੇ ਆ ਜੀ, ਉਹ ਉਹਨਾਂ ਦੇ ਰਹਿਨੁਮਾਈ ਹੇਠ ਥੱਲੇ ਆ ਤਾਂ ਲਾ ਰਹੇ ਆ। ਉਹਨਾਂ ਦੀ ਅਸੀਂ ਸਪੋਰਟ ਕਰਦੇ ਹਾਂ, ਉਹਨਾਂ ਦੇ ਘਰਾਂ 'ਚ ਵੀ ਨਹੀਂ ਅਸੀਂ ਲੱਗਣ ਦੇਵਾਂਗੇ।
ਸੂਬਾ ਪ੍ਰਧਾਨ, ਸੌਰੀ, ਪੰਜਾਬ ਪ੍ਰਧਾਨ ਪਹੁੰਚ ਰਹੇ ਆ ਸਵਰਨ ਸਿੰਘ ਪੰਧੇਰ ਅੱਜ?
ਹਾਂਜੀ, ਪਹੁੰਚਣਗੇ ਜੀ।
ਉਹਨਾਂ ਦੀ ਅਗਵਾਈ ਹੇਠ ਹੋਊ?
ਉਹਨਾਂ ਦੀ ਅਗਵਾਈ ਹੇਠ।
ਕਿੰਨਾ ਕੁ ਕਾਲੇ ਕੇ ਪਿੰਡ ਤੋਂ ਇਕੱਠ ਲੈ ਕੇ ਚੱਲੇ ਹੋ ਤੁਸੀਂ?
ਅਸੀਂ 100 ਬੰਦਾ ਹੋ ਸਕਦਾ ਜੀ ਗਿਣਤੀ 'ਚ।
ਗਿਣਤੀ 'ਚ?
ਹਾਂਜੀ।
ਇਕੱਲਾ ਕਾਲੇ ਕਿਆਂ ਦਾ ਕਿ ਹੋਰ ਵੀ?
ਦੂਜਾ ਪਿੰਡਾਂ ਦੇ
ਦੂਜੇ ਪਿੰਡਾਂ ਦੇ ਅਲੱਗ ਅਲੱਗ ਆ ਜੀ, ਅਲੱਗ। ਸਾਡੀ ਗਿਣਤੀ 100 ਜੀ।
ਹੋਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਇਹ ਚਾਹੁੰਦੇ ਹਾਂ ਵੀ ਸਾਰੇ ਜੁੜ ਕੇ ਤੇ ਆਪਾਂ ਇਸ ਚੀਜ਼ ਦਾ ਵਿਰੋਧ ਕਰੀਏ ਤੇ ਆਪਾਂ ਨਾ ਲੱਗਣ ਦਈਏ।
ਇਹ ਕਲੀਅਰ ਕਰ ਦਿਓ, ਕਿਸਾਨਾਂ ਦੀ ਇਕੱਲੀ ਆਵਾਜ਼ ਹੈ ਕਿ ਮਜ਼ਦੂਰਾਂ ਦੀ ਵੀ ਹੈਗੀ ਆ?
ਮਜ਼ਦੂਰਾਂ ਦੀ ਜੀ, ਪਹਿਲਾਂ ਸਭ ਤੋਂ ਮਜ਼ਦੂਰਾਂ ਦੀ ਆਵਾਜ਼ ਨਾਲ ਹੈ ਜੀ।
ਮਜ਼ਦੂਰ ਦੇ ਨਾਲ ਕਿਸਾਨ ਆ?
ਕਿਸਾਨ ਮਜ਼ਦੂਰ ਇਕੱਠੇ ਆ ਜੀ।
ਇਕੱਠੇ ਆ।
ਹਾਂ, ਨਹੁੰ ਮਾਸ ਦਾ ਰਿਸ਼ਤਾ ਜੀ।